ਮੈਂ ਜਿਵੇਂ ਸਾ ਸਾ ਵੈਰ ਦੀ ਪਤੈਗੀ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਆ ਕਿ ਮੈਂ ਤੁਹਾਨੂੰ ਉਦੋਂ ਪਿਛਲੀ ਵੀਡੀਓ ਚ ਦਿਖਾਇਆ ਸੀ ਕਿ ਸਵਾਰਟਰ ਕਿ ਮੈਂ ਸਵਾਰਟਰ ਬਣਦੀ ਸੀ ਬੈਠੀ ਇੱਥੇ ਸੀ ਅੱਜ ਆ ਵੇਖ ਲੋ ਜੀ ਪਹਿਲਾਂ ਤਾਂ ਐ ਵੇਖੋ ਕਿ ਸਵਾਰਟਰ ਬਣ ਗਿਆ ਆ ਮੋਢੇ ਬਣੇ ਪਏ ਆਹ ਮੋਢੇ ਆ ਵੇਖੋ ਬਣੇ ਕਟਾਈ ਮੋਢੇ ਨੇ ਇਦਾਂ ਪਾਇਆ ਕਰੋ ਜੀ ਪਿਛਲਾ ਪਾਸਾ ਘੱਟ ਘਟਾਇਆ ਕਰੋ ਮੂਹਲਾ ਜ਼ਿਆਦਾ ਘਟਾਇਆ ਕਰੋ ਭਟਾਉਂਦੇ ਨਾਲ ਐ ਬਣਦਾ ਜਿਵੇਂ ਆਪਣੇ ਦਰਜੀ ਕਟਾਈ ਨਹੀਂ ਕਰਦੇ ਪਹਿਲਾਂ ਐ ਲੀੜੇ ਦੇਖੋ ਤੇ ਇਧਰੋਂ ਗਾਹ ਜ਼ਿਆਦਾ ਇਹ ਮੂਹਲਾ ਪਾਸਾ ਹੁੰਦਾ ਹੈ ਤੇ ਉਸ ਤੋਂ ਬਾਅਦ ਆ ਕੇ ਖਾ ਆ ਗਿਆ ਮੋਢਾ ਇਹ ਵੀ ਐਵੇਂ ਹੀ ਆ ਪਿੱਛੋਂ ਘੱਟ ਪਾਇਆ ਬਾਹਰ ਨੂੰ ਆ ਆਮ ਮੂਰੋ ਮੂਰੋ ਆਖਿਆ ਜਿਆਦੇ ਘਟਾਇਆ ਵਧੀਆ ਪਿਆਨ ਨਾ ਸੁਆੜ ਆ ਗਲਮਾ ਵੇਖ ਲੋ ਕਿਸੇ ਪਾਸੇ ਵਾਲ ਨਹੀਂ ਕਿਸੇ ਪਾਸੇ ਕੁੱਸ ਨਹੀਂ ਹੈ ਵਧੀਆ ਤੇ ਵੀ ਇਹਨੇ ਆਏ ਜਾਣਾ ਪੂਰਾ ਏਦਾਂ ਗਲਮਾ ਬਣ ਗਿਆ ਹੈ ਨਾ ਤੇ ਫੇਰ ਆਜੋ ਆਹ ਚੀਜ਼ ਆ ਫੇਰ ਆਜੋ ਆਹ ਚੀਜ਼ ਆ ਆ ਬਰੋਬਰੀ ਐ ਕਿ ਐ ਹੋਣੀ ਚਾਹੀਦੀ ਹੁੰਦੀ ਹੈ ਜਮਾ ਵਧੀਆ ਕਿ ਕਈ ਹੁੰਦੇ ਵੀ ਪਿੱਛੋਂ ਜਿਆਦੇ ਪਾ ਲੈਂਦੀਆਂ ਝੋਟੇ ਤੇ ਮੋਰੋ ਗਾਣ ਵਧਾ ਦਿੱਤਾ ਮੈਨੂੰ ਨਹੀਂ ਹੋਣਾ ਚਾਹੀਦਾ ਆ ਵੇਖੋ ਮੈਂ ਪਿਆਸਾ ਰਹਾ ਵਧੀਆ ਆ ਬਾਰਡਰ ਵੇਖੋ ਆ ਬਾਰਡਰ ਵੀ ਇਨਕੇ ਉਹੀ ਬਣਾਇਆ ਹੋਇਆ ਇੱਕੋ ਜਿਹਾ ਵਧੀਆ ਚੀਜ਼ ਬਣਿਆ ਤੇ ਹੁਣ ਵੇਖੋ ਆ ਬਣ ਗਿਆ ਸਟਰ ਪੂਰਾ ਉਧਰ ਆ ਬਣ ਗਏ ਆ ਪੂਰਾ ਸਟਰ ਬਣ ਗਿਆ ਇਹ ਸਟਰ ਸੂਟਰ ਕੋਟਾਂ ਕੱਟਾਂ ਗਾਟਾਂ ਜਨਕਿ ਮੇਰੀ ਇੱਕ ਕਲਾਈ ਆ ਆ ਵੇਖੋ ਆ ਬੱਚਿਆਂ ਦੇ ਆ ਪਾਰ ਬਣਾਏ ਸੀ ਬਹੁਤ ਬਣਾਏ ਆ ਉਹੀ ਆ ਪਏ ਆ ਜਿੰਨੇ ਕੋਈ ਪਤਾ ਲੱਗਦਾ ਵੀ ਇਹ ਕੱਸਦੇ ਬਣੇ ਆ ਆ ਬੱਚੇ ਦਾ ਆ ਵੇਖੋ ਵੀ ਇਹੋ ਜੇ ਕੰਮ ਵੀ ਮੈਂ ਨਿੱਕੇ-ਮੋਟੇ ਬਹੁਤ ਹੀ ਜ਼ਿਆਦਾ ਕਰਦੀ ਆ ਬੱਚਿਆਂ ਨੂੰ ਵੀ ਦੱਸਦੀ ਆ ਗੁੱਡੀਆਂ ਨੂੰ ਸਮਝਾਉਣੀ ਆ ਸਭ ਨੂੰ ਦਿੰਗਾ ਵੀ ਆ ਬਚਪਨ ਵਿੱਚ ਤੇਰੇ ਜਾਂਦਗਾ ਰਹਿਣਾ ਵਿਆਹ ਕਰਕੇ ਵੀ ਕੰਮ ਕੋਈ ਵੀ ਨਹੀਂ ਮਾੜਾ ਹੁੰਦਾ ਕੋਈ ਵੀ ਕੰਮ ਹੋਵੇ ਆਦਾ ਧਿਆਨ ਨਾਲ ਸਰੀ ਚੱਲੋ ਤੇ ਸਾਰਾ ਕੰਮ ਕਿਥੋਂ ਆਪੇ ਜੀ ਮੁੱਲ ਲੱਗੇ ਤਾਂ ਉਹ ਨਹੀਂ ਜਾਂ ਤੋਂ ਘਟ ਆਉਂਦੀ ਜੇ ਆਪਾਂ ਕਿਸੇ ਤੋਂ ਬਣਵਾਈਏ ਤੇ ਇੰਨਾਂ ਚੀਜ਼ਾਂ ਦੀ ਬਣਵਾਈ ਵੀ ਹੋਣਾ 8 8 9 9 100 ਆ ਤੇ ਪਹਿਲਾ 50 ਵੀ 100 ਰੁਪਏ ਗੋਲਾ ਆਉਂਦਾ ਆਹ ਤਾਂ ਚਲ ਪਛ ਨੂੰ ਸਸਤੀ ਹੈ ਜੀ ਇਹ ਤਾਂ ਆ 30 ਰੁਪਏ ਗੋਲਾ ਜੀ ਵਧੀਆ ਲੱਗੇ ਤੇ 100 ਰੁਪਏ ਗੋਲਾ ਜੇ ਜੇ ਉਹ ਵੀ ਆ ਰਹੇ ਉਹ ਬਣਦਾ 1500 ਚ ਤੇ ਜੇ ਆਪਾਂ ਉਹ ਘਰ ਦੇ ਚੀਜ਼ ਬਣਾਉਣੇ ਆ ਤੇ ਨਾਲਿਆ ਜ਼ਿਆਰ ਲੱਗੇ ਰਹੀਦਾ ਵਧੀਆ ਚੀਜ਼ ਆ ਤੇ ਵੇਖੋ ਕਰੋ ਲਾਈਕ ਕਰਿਆ થોੜਾ ਸ਼ੇਅਰ ਕਰਿਆ ਕਰੋ ਜੀ ਬੈਨੂ ਜੀ ਖਾਸ ਸਾ ਬੈਨੂ ਜੀ ਖਾਤੇ